ਨਾ।
10 ਮਹੀਨੇ ਦੀ ਵੱਛੀ ਬਈ ਹਜੇ।
ਅੱਛਾ।
ਹਾਂ।
10 11 ਕੁ ਮਹੀਨਿਆਂ ਦੀ ਉਮਰ ਦੇ ਵਿੱਚ ਦੋਸਤੋ ਵੱਛੀ ਆ। ਲੈ ਕਰੋ ਚੈੱਕ ਬਾਈ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੁਰਪ੍ਰੀਤ ਦੇ ਘਰੋਂ ਆ, ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਚਾਰ ਵੱਛੀਆਂ ਬਾਈ ਕੋਲੇ ਸੇਲ ਵਾਸਤੇ ਆ। ਕੰਮ ਬਾਈ ਦਾ ਵਪਾਰ ਦਾ। ਮੌੜ ਖੁਰਦ ਤੋਂ ਦੋਸਤੋ ਵੀਡੀਓ ਆ। ਆਜੋ ਬਾਈ ਨਾਲ ਗੱਲਬਾਤ ਕਰਦੇ ਆ, ਕੀ ਕੀ ਚਾਰਾਂ ਵੱਛੀਆਂ ਦਾ ਮੁੱਲ ਰਹੂਗਾ। ਹੋਰ ਗੁਰਪ੍ਰੀਤ ਬਾਈ, ਕੀ ਹਾਲ ਆ?
ਠੀਕ ਹੈ ਬਾਈ, ਵਧੀਆ, ਓਕੇ।
ਵਧੀਆ। ਪਹਿਲਾਂ ਆਪਣਾ ਬਾਈ ਮੋਬਾਈਲ ਨੰਬਰ ਬੋਲ ਦੇ ਗੁਰਪ੍ਰੀਤ।
95017 ਜੀ 21221।
ਠੀਕ ਆ, ਮੌੜ ਮੰਡੀ ਦੇ ਜਮਾਂ ਹੀ ਨਾਲ ਪਿੰਡ ਆ?
ਹਾਂ, ਨਾਲ।
ਮੌੜ ਖੁਰਦ, ਜ਼ਿਲ੍ਹਾ ਬਠਿੰਡਾ ਆਪਾਂ ਨੂੰ।
ਹਾਂ, ਸਟੇਸ਼ਨ ਦੀ ਬੈਕ ਸਾਈਡ।
ਠੀਕ ਆ, ਸਟੇਸ਼ਨ ਦੀ ਬੈਕ ਸਾਈਡ ਬਾਈ ਦਾ ਘਰ ਆ। ਗੁਰਪ੍ਰੀਤ ਬਾਈ, ਚਾਰ ਵੱਛੀਆਂ ਸੇਲ ਵਾਸਤੇ?
ਹਾਂ, ਚਾਰ ਆ ਬਾਈ।
ਠੀਕ ਆ, ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰ ਲੈਨੇ ਆ। ਤੇ ਚਾਰ ਥਣ ਆ ਵਧੀਆ, ਫੋਟ ਛਾਂਗ ਤਾਂ ਨਹੀਂ ਕਿਸੇ ਦੇ?
ਨਾ, ਦੇਖ ਲਓ ਵੀ ਕੋਈ
ਚਾਰ ਥਣ ਆ ਦੋਸਤੋ, ਗੈਪ ਤੇ ਵਧੀਆ ਸੋਹਣੇ ਲੱਗੇ ਹੋਏ ਵੱਛੀਆਂ ਦੇ। ਮੈਂ ਆਹ ਦੇਖੋ ਨੇੜਿਓਂ ਦਿਖਾ ਦਿੰਦਾ, ਬਾਕੀ ਖੋਲ ਕੇ ਤੋਰ ਲਾ ਗੁਰਪ੍ਰੀਤ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਜਿਹੜਾ ਵੀ ਨਗ ਮੇਰੇ ਭਰਾ ਨੂੰ ਕਿਸੇ ਨੂੰ ਵੀ ਫਿੱਟ ਆਉਂਦਾ, ਪਸੰਦ ਆਉਂਦਾ, ਕੋਲੇ ਆਇਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਆਹ ਦੇਖੋ, ਮਾਰਦੀ ਆ ਛਾਲਾਂ ਸਿੰਗਾਂ ਦੀ ਘੋੜੀ ਵਾਂਗੂ। ਉਧਰ ਹੀ ਉਧਰ ਨੂੰ ਕਰ ਲਾ। ਆਹ ਦੇਖੋ ਵੀਰੇ, ਇੱਕ ਗੇੜਾ ਦਵਾ ਲਿਆ। ਜਿਹੜੇ ਵੀ ਭਰਾ ਨੂੰ ਫਿੱਟ ਆਊਗੀ, ਵੱਛੀਆਂ ਖਰੀਦਣ ਦੇ ਬਹੁਤ ਬਾਈ ਚਾਹਵਾਨ ਆ।
10 ਮਹੀਨੇ ਦੀ ਵੱਛੀ ਬਈ ਹਜੇ।
ਅੱਛਾ।
ਹਾਂ।
10 11 ਕੁ ਮਹੀਨਿਆਂ ਦੀ ਉਮਰ ਦੇ ਵਿੱਚ ਦੋਸਤੋ ਵੱਛੀ ਆ। ਲੈ ਕਰੋ ਚੈੱਕ ਬਾਈ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਬੰਨ੍ਹ ਲਾ ਗੁਰਪ੍ਰੀਤ। ਭਾਅ ਜਿਹੜਾ ਨਾਲ ਹੁੰਦੇ ਵੀਡੀਓ ਦੇ ਵਿੱਚ ਕਰਾਵਾਂਗੇ। ਆਹ ਦੇਖੋ ਬਾਈ, ਜਿੱਡੀ ਚੀਜ਼ ਹੈਗੀ ਆ ਓਡੀ ਹੋਊਗੀ। ਐ ਨਹੀਂ ਬਾਈ ਆਪਣਾ ਕੰਮ ਹੈਗਾ ਮੈਂ ਤੁਹਾਨੂੰ ਵੱਡੀਆਂ ਛੋਟੀਆਂ ਕਰਕੇ ਦਿਖਾ ਦਾਂ, ਫੇਰ ਬੰਦਾ ਦੂਰੋਂ ਆਵੇ ਯਾਰ, ਕਹਦੇ ਯਾਰ ਵੀਡੀਓ ਚ ਆਏਂ ਦੀਂਹਦਾ ਸੀ ਬਾਈ ਸਾਨੂੰ ਪਸ਼ੂ, ਇੱਥੇ ਆ ਕੇ ਉਹ ਆ। ਕੀ ਭਾਅ ਆ ਬਾਈ ਗੁਰਪ੍ਰੀਤ?
ਇਹ 30,000 ਰੁਪਏ ਮੁੱਲ ਹੈ ਜੀ।
30,000?
ਹਾਂਜੀ।
ਠੀਕ ਆ, ਬਸ ਜਾਇਜ਼ ਜਿਹੇ ਮੁੱਲ ਰੱਖੀਂ ਚੰਗਾ ਬਾਈ।
ਨਾ, 30,000 ਵਿੱਚੋਂ ਕੋਈ ਨਹੀਂ, ਮਾਣ ਤਾਣ ਹੋ ਜੂ।
ਠੀਕ ਆ ਬਾਈ, ਇੱਕ ਨੰਬਰ ਵਾਲੀ ਦਾ ਦੋਸਤੋ 30,000 ਬਾਈ ਨੇ ਮੁੱਲ ਕਰਿਆ। ਨੰਬਰ 2 ਤੇ ਗੁਰਪ੍ਰੀਤ ਵੀਰੇ, ਇਹ ਤੋਰ ਲਾ ਬਸ, ਨਾਲ ਹੁੰਦੇ ਤੋਰੀ ਚੱਲ, ਖੋਲ ਕੇ ਤੋਰ ਕੇ ਨਾਲ ਦੀ ਨਾਲ ਆਪਾਂ ਦਿਖਾਈ ਚੱਲੀਏ। ਮੁੱਲ ਨਾਲ ਹੁੰਦੇ ਦੋਸਤੋ ਵੀਡੀਓ ਦੇ ਵਿੱਚ ਹੀ ਰਹੂਗਾ। ਕਰੋ ਚੈੱਕ, ਚਾਰ ਥਣ ਗੈਪ ਤੇ ਸਪੇਸ ਤੇ, ਕੋਈ ਪੰਜਵਾਂ ਥਣ ਨਹੀਂ ਹੈਗਾ ਕਿਸੇ ਵੀ ਵੱਛੀ ਦੇ। ਬਾਈ ਤੋਂ ਆਪਾਂ ਪਹਿਲਾਂ ਹੀ ਪੁੱਛ ਕੇ ਦੇਖ ਲੈਣੇ ਹੁੰਨੇ ਆ, ਤਾਂ ਕਿ ਸ਼ੁਰੂ 'ਚ ਹੀ ਦੱਸਿਆ ਜਾਂਦਾ ਫਿਰ ਬੰਦੇ ਨੂੰ। ਆਹ ਕਰ ਲਓ ਬਾਈ ਚੈੱਕ। ਇਹ ਕਿੰਨੀ ਕੁ ਉਮਰ 'ਚ ਹੋਊਗੀ ਗੁਰਪ੍ਰੀਤ?
ਇਹ ਸਾਲ ਤੋਂ ਉੱਤੇ ਹੈ ਜੀ, 1.5 ਕੁ ਸਾਲ ਦੀ ਵੱਛੀ ਹੈ।
1.5 ਕੁ ਸਾਲ ਦੀ ਵੱਛੀ ਆ। ਠੀਕ ਆ ਬਾਈ, ਆਹ ਦੇਖੋ ਦੋਸਤੋ, ਕਰ ਲਓ ਥਣਾਂ ਦੀ ਚੈੱਕ।
ਬੋਦੀ ਵਾਲੀ ਹੈ ਜੀ ਪੂਰੀ।
ਹਾਂ, ਬੋਦੀ ਵਾਲੀ ਆ ਗਈ। ਕੀ ਭਾਅ ਫਿਰ ਬਾਈ ਇਹਦਾ?
ਇਹਦਾ 25,000 ਹੈ ਜੀ।
25,000?
ਹਾਂਜੀ।
ਠੀਕ ਆ, ਨਾਲ ਹੁੰਦੇ ਦੋਸਤੋ ਮੁੱਲ ਦੱਸੀ ਜਾਂਦੇ ਆ। 2 ਨੰਬਰ ਵਾਲੀ ਦਾ 25,000 ਕਰਤਾ ਬਾਈ ਨੇ।
ਮਾਣ ਤਾਣ ਫੁੱਲ ਹੋਊਗਾ ਜੀ।
ਸਾਰੀਆਂ ਚੋਂ?
ਹਾਂਜੀ।
ਵੀ ਮੁੱਲ ਦੋਸਤੋ ਮਾਲਕ ਨੇ ਰੱਖਣਾ ਹੁੰਦਾ ਯਾਰ, ਮਾਣ ਤਾਣ ਤਾਂ ਜ਼ਰੂਰੀ ਆ।
ਹਾਂਜੀ।
ਕੋਈ ਇਹ ਚੀਜ਼ਾਂ ਦੇ ਫਿਕਸ ਰੇਟ ਤਾਂ ਹੈ ਨਹੀਂ ਵੀ ਆਪਾਂ MRP ਲਿਖਤਾ ਇੰਨੇ ਦੀ ਦੇਣੀ ਆ। ਇਹ ਚੋਂ ਘਟਣਾ ਵੀ ਪੈਂਦਾ ਤੇ ਮੁੱਲ ਬਾਈ ਨੂੰ ਕਰਨੇ ਪੈਂਦੇ ਹੁੰਦੇ ਹਰੇਕ ਨੂੰ। ਨੰਬਰ 3 ਤੇ ਆਇਆ ਗੁਰਪ੍ਰੀਤ ਵੀਰੇ।
ਕਿੰਨੀ ਕੁ ਉਮਰ ਚ ਆ ਇਹ ਬਾਈ?
ਇਹ ਹੈਗੀ ਹੈ ਜੀ ਸਾਲ ਕੁ ਦੀ ਵੱਛੀ ਹੈ ਜੀ।
ਸਾਲ ਕੁ ਦੀ ਆ?
ਹਾਂ, ਸਾਲ ਦੀ ਹੈਗੀ।
ਠੀਕ ਆ, ਠੀਕ ਆ ਬਾਈ। ਸਾਲ ਦੇ ਵਿੱਚ ਆ, ਜਰਸੀ ਕ੍ਰਾਸ ਚ ਆ ਥੋੜੀ ਥੋੜੀ ਦੋਸਤੋ।
ਇਹ ਜਰਸੀ ਕ੍ਰਾਸ ਚ ਪਾਇਆ ਜਾਂਦੀ।
ਆ ਦੇਖੋ, ਕ੍ਰਾਸ ਦਾ ਪੱਖ ਰੱਖਦੀ ਆ। ਆਹ ਦੇਖੋ।
ਟੋਆ ਵੀ ਪੈਂਦਾ।
ਹਾਂ, ਮੱਥੇ 'ਚ ਟੋਆ ਗਾ। ਲੈ ਚੱਲ ਬਾਹਰ ਹੀ ਦਵਾਲਾ ਗੇੜਾ। ਆਏ ਨੀ ਕੋਈ ਸੁਸਤ ਹੋਈਆਂ ਹੋਣਗੀਆਂ ਵੀਰੇ, ਪੂਰੀਆਂ ਐ ਛਾਲਾਂ ਮਾਰਦੀਆਂ ਵੱਛੀਆਂ। ਟੈਕ ਚ ਆ ਪੂਰੀ ਚ ਦੇਖੋ। ਲੈ ਚੱਲ ਅੰਦਰ ਹੀ ਗੁਰਪ੍ਰੀਤ। ਆਹ ਦੇਖੋ ਵੀਰੇ, ਵੱਛੀਆਂ ਦੇ ਬਹੁਤ ਭਰਾ ਫੋਨ ਕਰਦੇ ਸੀ ਤੇ ਅੱਜ ਬਾਈ ਦੇਖ ਲਓ, ਜਿਹੜੇ ਬਾਈ ਨੂੰ ਫਿੱਟ ਆਉਣਗੀਆਂ ਕੋਲੇ ਆ ਜਿਓ, ਜੇ ਮਰਜ਼ੀ ਆਪਦੀ ਤਸੱਲੀ ਕਰਕੇ ਬਾਈ ਤੁਸੀਂ ਸੌਦਾ ਕਰ ਸਕਦੇ ਹੋ। ਨੰਬਰ ਬਾਈ ਗੁਰਪ੍ਰੀਤ ਦਾ ਹੇਠਾਂ ਚੱਲੀ ਜਾਂਦਾ। ਕੀ ਭਾਅ ਫਿਰ ਗੁਰਪ੍ਰੀਤ ਇਹਦਾ?
ਇਹਦਾ 20,000।
20,000?
ਹਾਂਜੀ।
ਠੀਕ ਆ ਬਾਈ, 20,000 ਦੋਸਤੋ ਇਹਦਾ ਮੁੱਲ।
ਚਾਰ ਥਣ ਆ ਜੀ, ਦੇਖ ਲਓ ਕੋਈ।
ਚਾਰ ਥਣ ਆ, ਗੈਪ ਤੇ ਸਪੇਸ ਤੇ ਜਰਸੀ ਥੋੜੀ ਕ੍ਰਾਸ ਚ ਆਉਂਦੀ ਆ ਇਹ, ਹਨਾ?
ਹਾਂ।
ਇਹ ਆ ਦੇਖੋ ਬਾਈ। ਠੀਕ ਆ ਵੀਰੇ। ਨੰਬਰ 4 ਤੇ ਆਇਆ ਗੁਰਪ੍ਰੀਤ ਬਾਈ, HF ਚ ਪੈਂਦੀ। ਇਹ ਕਿੰਨੀ ਕੁ ਉਮਰ ਚ ਹੋਊਗੀ?
ਇਹ ਵੀ ਹੈਗੀ ਸਾਲ ਦੀ ਵੱਛੀ।
ਸਾਲ ਦੀ?
ਹਾਂਜੀ ਹਾਂ।
ਸਾਲ ਕੁ ਦੇ ਵਿੱਚ ਦੋਸਤੋ ਆਹ ਆ ਗਈ। ਲੈ ਕਰ ਲਓ ਚੈੱਕ। ਇਹ ਵੀ ਚਾਰ ਥਣ ਆ।
ਪਿੱਠ ਪੁੜੇ ਦੀ ਪੂਰੀ ਚੌੜੀ ਹੈ ਵੱਛੀ।
ਆਹ ਦੇਖੋ ਬਾਈ। ਬਾਕੀ ਜਿਹੜੇ ਵੀ ਭਰਾ ਨੇ ਹਨਾ, ਜਿਹੋ ਜਿਹੇ ਪੈਸੇ ਲਾ ਦੋਗੇ ਉਹੋ ਜਿਹਾ ਤੁਹਾਨੂੰ ਪਸ਼ੂ ਮਿਲ ਜੂਗਾ ਵੀਰੇ। ਆ ਲੈ ਕਰ ਲਓ, ਥਣਾਂ ਦੀ ਦਿਖਾ ਦਾਂ ਤੁਹਾਨੂੰ, ਚਾਰ ਥਣ ਆ। ਮੁੱਲ ਆ ਵੀਡੀਓ ਦੇ ਵਿੱਚ ਹੋਊਗਾ। ਬੰਨ੍ਹ ਲਾ ਗੁਰਪ੍ਰੀਤ ਬਾਈ ਇਹਨੂੰ ਵੀ। 1, 2, 3 ਤੇ 4।
ਹਾਂਜੀ।
ਇਹਦਾ ਕੀ ਭਾਅ ਫਿਰ ਬਾਈ?
ਇਹਦਾ 17,000।
17,000?
ਹਾਂਜੀ।
ਠੀਕ ਆ ਬਾਈ। ਨੰਬਰ 4 ਤੇ ਦੋਸਤੋ ਲਾਸਟ ਵਾਲੀ ਦਾ ਇਹਦਾ ਮੁੱਲ ਬਾਈ ਨੇ 17,000 ਕਰਿਆ। ਨੰਬਰ ਗੁਰਪ੍ਰੀਤ ਦਾ ਹੇਠਾਂ ਚੱਲੀ ਜਾਂਦਾ। ਸਟੇਸ਼ਨ ਦੀ ਬੈਕ ਸਾਈਡ ਘਾੜਾ ਮੌੜ ਖੁਰਦ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਬਿਲਕੁਲ ਨਾਲ ਵੀਰੇ। ਜਿਹੜੇ ਵੀ ਬਾਈ ਨੂੰ ਜਿਹੜਾ ਨਗ ਪਸੰਦ ਆਊ, ਕਰ ਲਿਓ ਜੀ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।